ਹਾਂਜੀ, ਆਪ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਅੱਜ ਦਾ ਵਿਸ਼ੇ ਹੈ ਜੀ, ਗੁਰਦੁਆਰਾ ਸਾਹਿਬ ਵਿੱਚ ਅਗਰ ਕਿਸੇ ਦੇ ਨਾਲ ਮਨ ਮੁਟਾਵ ਜਾਂ ਫਿਰ ਬਹਿਸ ਹੋ ਜਾਵੇ ਤੇ ਆਪਸ ਵਿੱਚ ਪਿਆਰ ਪਾ ਕੇ, ਇੱਕ ਦੂਸਰੇ ਨੂੰ ਸਮਝਾ ਕੇ ਤੇ ਫਿਰ ਦੁਬਾਰਾ ਤੋਂ ਇੱਕ ਦੂਸਰੇ ਦੇ ਗਲ ਲੱਗ ਕੇ ਮਾਫੀ ਮੰਗ ਲਓ ਜਾਂ ਫਿਰ ਗੁਰੂ ਕੋਲੋਂ ਮਾਫੀ ਮੰਗ ਲਓ। ਗੁਰੂ ਦੇ ਅੱਗੇ ਖਲੋ ਕੇ, ਸੱਚੇ ਪਾਤਸ਼ਾਹ ਮੈਨੂੰ ਸੰਗਤ ਦੀ ਖੁਸ਼ੀ ਬਖਸ਼ੋ, ਕਿਉਂਕਿ ਮੇਰੇ ਕੋਲੋਂ ਗਲਤੀ ਹੋ ਗਈ ਹੈ। ਇਹ ਸਮਾਂ ਅੱਜ ਦਾ ਐਸਾ ਹੈ, ਕਲਯੁਗੀ ਸਮਾਂ ਹੈ। ਕਲਯੁਗੀ ਸਮੇਂ ਦੇ ਵਿੱਚ ਪਰਮਾਤਮਾ ਪ੍ਰੀਖਿਆ ਵੀ ਲੈਂਦੇ ਹਨ ਆਪਣੇ ਭਗਤਾਂ ਦੀ ਕਿ ਮੇਰੀ ਸੇਵਾ ਸਿਮਰਨ ਕਰਦੇ ਹਨ ਤੇ ਕੀ ਇਹ ਪਰਮਾਤਮਾ ਦੇ ਹਜ਼ੂਰੀ ਵਿੱਚ ਸੰਗਤ ਦਾ ਸਤਿਕਾਰ ਕਰਦੇ ਹਨ ਕਿ ਨਹੀਂ ਕਰਦੇ ਹਨ। ਸੰਗਤ ਦਾ ਸਤਿਕਾਰ ਸਭ ਤੋਂ ਪਹਿਲੇ, ਬਾਕੀ ਗੱਲਾਂ ਬਾਅਦ ਵਿੱਚ। ਜੇ ਅਸੀਂ ਸੰਗਤ ਦਾ ਸਤਿਕਾਰ ਨਹੀਂ ਕਰਾਂਗੇ ਤੇ ਪਰਮਾਤਮਾ ਦੀ ਖੁਸ਼ੀ ਸਾਨੂੰ ਨਸੀਬ ਨਹੀਂ ਹੋਏਗੀ। ਸੋ ਪਰਮਾਤਮਾ ਦੇ ਅੱਗੇ ਖਲੋ ਕੇ ਪਰਮਾਤਮਾ ਕੋਲੋਂ ਮਾਫੀ ਮੰਗ ਲੈਣੀ ਚਾਹੀਦੀ ਹੈ। ਸੱਚੇ ਪਾਤਸ਼ਾਹ ਮੈਨੂੰ ਮਾਫ ਕਰ ਦਿਓ, ਮੇਰੇ ਕੋਲ ਗਲਤੀ ਹੋ ਗਈ, ਭੁੱਲ ਹੋ ਗਈ। ਅਗਲੇ ਬੰਦੇ ਨੂੰ ਅੱਗੇ ਹੋ ਕੇ ਬਾਹੋਂ ਫੜ ਕੇ ਤੇ ਆਪਣੇ ਗਲ ਨਾਲ ਲਾ ਲੈਣਾ ਚਾਹੀਦਾ ਹੈ, ਮਨਾ ਲੈਣਾ ਚਾਹੀਦਾ ਹੈ। ਇੱਕ ਕੋਸ਼ਿਸ਼ ਜ਼ਰੂਰ ਹੀ ਕਰਨੀ ਚਾਹੀਦੀ ਹੈ, ਕਿਉਂਕਿ ਜੇ ਕੋਸ਼ਿਸ਼ ਨਹੀਂ ਕਰਾਂਗੇ ਤੇ ਫਿਰ ਬਾਕੀ ਜਿਹੜੇ ਦੂਸਰੇ ਹਨ ਉਹ ਤਮਾਸ਼ਾ ਵੇਖ ਲੈਂਦੇ ਹਨ। ਇਸ ਕਰਕੇ ਪਰਮਾਤਮਾ ਦੇ ਅੱਗੇ ਖਲੋ ਕੇ ਪਰਮਾਤਮਾ ਕੋਲੋਂ ਮਾਫੀ ਮੰਗ ਕੇ, ਸੱਚੇ ਪਾਤਸ਼ਾਹ ਮੈਨੂੰ ਹਿੰਮਤ ਦੇ। ਤਦ ਹੀ ਤੇ ਕਹਿੰਦੇ ਹਨ ਗੁਰੂ ਸਾਹਿਬ, ਮਿੱਠਤ ਨੀਵੀਂ ਨਾਨਕਾ ਗੁਣ ਚੰਗਿਆਈਆਂ ਤਤ, ਫਲ ਫਿੱਕੇ ਫੁੱਲ ਬਕਬਕੇ ਕੰਮ ਨਾ ਆਵੇ ਪੱਤ। ਮਿੱਠਤ ਨੀਵੀਂ ਨਾਨਕਾ ਗੁਣ ਚੰਗਿਆਈਆਂ ਤਤ। ਜਿਹੜਾ ਨੀਵਾਂ ਹੋ ਜਾਂਦਾ ਹੈ, ਨੀਵੇਂ ਸੋ ਗੌਰਾ ਹੋਏ। ਨੀਵਣਾ ਜਿਹੜਾ ਹੈ ਉਹ ਜਿਹੜਾ ਹੈ ਨਾ ਬੜਾ ਹੀ ਮਿੱਠਾ ਸੁਭਾਅ ਵਾਹਿਗੁਰੂ ਕਰ ਦਿੰਦੇ ਹਨ। ਸੋ ਮੈਂ ਇਹੋ ਹੀ ਕਹਾਂਗੀ ਕਿ ਕਦੀ ਵੀ ਕਿਸੇ ਦਾ ਦਿਲ ਨਹੀਂ ਦੁਖਾਉਣਾ ਚਾਹੀਦਾ। ਜੇ ਕਿਸੇ ਨੇ ਗੱਲ ਕੀਤੀ ਹੈ ਤਾਂ ਉਹਨੂੰ ਗੱਲ ਨੂੰ ਪਹਿਲੇ ਸੁਣੋ, ਸਮਝੋ। ਤੀਜਾ ਬੰਦਾ ਕੀ ਪਤਾ ਆਪਸ ਵਿੱਚ ਤਮਾਸ਼ਾ ਲਾਉਣਾ ਨਹੀਂ ਚਾਹੁੰਦਾ। ਇਸ ਕਰਕੇ ਮੇਰਾ ਤਾਂ ਇਹੋ ਹੀ ਵਿਚਾਰ ਹੈ ਕਿ ਪਰਮਾਤਮਾ ਦੀ ਹਜ਼ੂਰੀ ਵਿੱਚ ਮਾਫੀ ਮੰਗ ਲੈਣੀ ਚਾਹੀਦੀ ਹੈ, ਗਲਤੀ ਮਨਾ ਲੈਣੀ ਚਾਹੀਦੀ ਹੈ। ਆਪਸ ਵਿੱਚ ਇੱਕ ਦੂਸਰੇ ਨੂੰ ਗਲ ਵੱਖਰੀ ਪਾ ਕੇ ਤੇ ਸਮਝਾ ਲੈਣਾ ਚਾਹੀਦਾ ਹੈ ਕਿ ਇਹ ਅੱਗੇ ਤੋਂ ਅਸੀਂ ਜੇ ਕੋਈ ਕਿਸੇ ਦੀ ਗੱਲ ਸੁਣਾਂਗੇ ਤੇ ਗੱਲ ਨੂੰ ਵਿਚਾਰਾਂਗੇ, ਫਿਰ ਇਹ ਗੱਲ ਕਰਾਂਗੇ। ਸੋ ਸੱਚੇ ਪਾਤਸ਼ਾਹ ਸਾਰਿਆਂ ਨੂੰ ਹੀ ਖੁਸ਼ੀਆਂ ਬਖਸ਼ਣ। ਅੱਜ ਧੰਨ ਧੰਨ ਗੁਰੂ ਹਰਗੋਬਿੰਦ ਸਿੰਘ ਸਾਹਿਬ ਜੀ ਦਾ ਗੁਰਤਾ ਗੱਦੀ ਦਿਵਸ ਹੈ। ਆਪ ਸਾਰਿਆਂ ਨੂੰ ਵਧਾਈਆਂ, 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 ਗੁਰਸਿੱਖਾਂ ਮਨ ਵਧਾਈਆਂ। ਜਿਨੀ ਮੇਰਾ ਸਤਿਗੁਰੂ ਡਿਠਾ ਰਾਮ ਰਾਜੇ, ਕੋਈ ਕਰ ਗੱਲ ਸੁਣਾਵੇ ਹਰ ਨਾਮ ਕੀ, ਸੋ ਲਗੇ ਗੁਰਸਿੱਖਾਂ ਮਨ ਮਿੱਠਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।